ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵੱਡਾ ਐਕਸ਼ਨ। ਭਗਵੰਤ ਮਾਨ ਨੇ ਫਿਰ ਆਦੇਸ਼ ਦਿੱਤੇ ਨੇ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਭ ਉੱਚ ਅਧਿਕਾਰੀਆਂ ਨੂੰ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਨਿਰਧੱਕ ਆਗੂ, ਜਿਸ ਨੂੰ ਮਾਝੇ ਦਾ ਜਰਨੈਲ ਅਤੇ ਸਾਬਕਾ ਮੁੱਖ ਮੰਤਰੀ ਮਜੀਠੀਆ ਨੂੰ ਜਿਹੜਾ ਪੱਕਾ ਹੱਥ ਪਾਇਆ ਹੈ, ਦੂਸਰੇ ਪਾਸੇ ਪੱਕਾ ਹੱਥ ਪਾਉਣ ਜਾ ਰਹੇ ਨੇ। ਹੁਣ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਦੀ ਵਾਰੀ ਨਹੀਂ, ਹੁਣ ਵਾਰੀ ਹੈ Congress ਪਾਰਟੀ ਦੇ ਮੌਜੂਦਾ ਵਿਧਾਇਕ ਦੀ। ਦਸਤਾਵੇਜ਼ ਤਿਆਰ ਕਰ ਲਏ ਨੇ, ਇਲਜ਼ਾਮ ਸਾਰੇ ਆਇਦ ਹੋ ਚੁੱਕੇ ਨੇ, ਕਿਸੇ ਵੀ ਸਮੇਂ ਵੱਡੀ ਕਾਰਵਾਈ ਹੋ ਸਕਦੀ ਹੈ। ਸੂਤਰਾਂ ਦੇ ਹਵਾਲੇ ਤੋਂ ਵੱਖ-ਵੱਖ ਚੈਨਲਾਂ ਤੋਂ ਖਬਰ ਆ ਰਹੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਗੱਲਾਂ ਕਹੀਆਂ ਸੀ ਕਿ ਚਾਹੇ ਸ਼੍ਰੋਮਣੀ ਅਕਾਲੀ ਦਲ ਹੈ, ਚਾਹੇ ਭਾਰਤੀ ਜਨਤਾ ਪਾਰਟੀ ਹੈ, ਚਾਹੇ Congress ਹੈ, ਜਿਹੜੇ ਜਿਨ੍ਹਾਂ ਵੱਲੋਂ ਆਮਦਨ ਤੋਂ ਵੱਧ ਜਾਇਦਾਦ ਬਣਾਈ ਗਈ, ਉਹ ਸਾਰੇ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਜਾਣਗੇ, ਕਿਉਂਕਿ ਪਹਿਲਾਂ ਇਹਨਾਂ ਤੇ ਕਾਰਵਾਈਆਂ ਚੱਲਦੀਆਂ ਪਈਆਂ ਨੇ, ਚਾਹੇ ਉਹ ਰਾਜਾ ਵੜਿੰਗ ਹੋਵੇ, ਚਾਹੇ ਚਰਨਜੀਤ ਸਿੰਘ ਚੰਨੀ ਹੋਣ, ਚਾਹੇ ਓਪੀ ਸੋਨੀ ਹੋਣ, ਚਾਹੇ ਵਿਜੇਂਦਰ ਸਿੰਘ ਸਿੰਗਲਾ ਹੋਣ, ਜੋ ਐਜੂਕੇਸ਼ਨ ਮਿਨਿਸਟਰ ਰਹਿ ਚੁੱਕੇ ਨੇ Congress ਸਮੇਂ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਇਸ ਵੱਡੀ ਕਾਰਵਾਈ ਦੇ ਨਾਲ ਇੱਕ ਵਾਰ ਫਿਰ ਪੂਰੇ ਪੰਜਾਬ ਦੇ ਵਿੱਚ ਤਰਥੱਲੀ ਮਚ ਗਈ ਹੈ ਕਿ ਭਾਈ ਹੁਣ ਕਿਹੜਾ ਰਡਾਰ ਤੇ ਹੈ ਪੰਜਾਬ ਦੇ ਮੁੱਖ ਮੰਤਰੀ ਅਤੇ ਪਲੱਸ ਵਿਜੀਲੈਂਸ ਦੇ ਅਧਿਕਾਰੀਆਂ ਤੇ ਵੱਡੇ ਖੁਲਾਸੇ ਹੋਏ ਨੇ, ਕਿਉਂਕਿ ਉਹਨਾਂ ਨੇ ਠੇਕੇ ਦੇ ਵਿੱਚੋਂ ਕਰੋੜਾਂ ਰੁਪਏ ਕਮਾਇਆ ਹੈ, ਆਮਦਨ ਨਾਲੋਂ ਵੱਧ ਜਾਇਦਾਦ ਬਣਾ ਕੇ ਆਪਣੇ ਕੋਲ ਰੱਖ ਲਈ ਹੈ। ਹਾਂਜੀ, ਅਸੀਂ ਗੱਲ ਕਰਦੇ ਹਾਂ Congress ਪਾਰਟੀ ਦੇ ਮੌਜੂਦਾ ਵਿਧਾਇਕ ਜਿਹੜੇ ਹੁਣ ਅੱਖੋਂ ਓਹਲੇ ਹੋ ਗਏ ਨੇ। ਉਹ ਨਾ ਤੇ ਉਹਨਾਂ ਦੇ ਪੀਏ ਫੋਨ ਚੁੱਕ ਰਹੇ ਨੇ, ਨਾ ਉਹ ਖੁਦ ਫੋਨ ਚੁੱਕ ਰਹੇ ਨੇ, ਨਾ ਉਹ ਵਿਰੋਧ ਕਰ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ। ਚਰਨਜੀਤ ਸਿੰਘ ਚੰਨੀ ਵੱਲੋਂ ਵੀ ਪਹਿਲਾਂ ਬਿਆਨ ਦਿੱਤਾ ਗਿਆ ਸੀ, ਭਾਈ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਵਿਧਾਇਕ ਤੇ ਵੱਡੀ ਕਾਰਵਾਈ ਹੋਵੇਗੀ, ਆਮਦਨ ਤੋਂ ਵੱਧ ਦੇ ਦੋਸ਼ ਲੱਗਣਗੇ, ਲੇਕਿਨ ਉਹ ਫਾਈਲਾਂ ਆਲਰੇਡੀ ਤਿਆਰ ਕਰ ਲਈਆਂ ਨੇ ਵਿਜੀਲੈਂਸ ਦੇ ਅਧਿਕਾਰੀਆਂ ਵੱਲੋਂ। ਇਹ ਬੜੇ ਇੱਕ ਚੈਨਲ ਨੇ ਇਸ ਦਾ ਖੁਲਾਸਾ ਕੀਤਾ ਹੈ। ਅਸੀਂ ਗੱਲ ਕਰਦੇ ਹਾਂ ਪ੍ਰਗਟ ਸਿੰਘ ਦੀ, ਜਿਹੜੇ ਆਪਣੇ ਆਪ ਨੂੰ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ Congress ਪਾਰਟੀ ਦਾ ਐਜ਼ ਏ ਪ੍ਰਧਾਨ ਵੇਖਣਾ ਚਾਹੁੰਦੇ ਸੀ। ਹਾਲਾਂਕਿ ਲੱਤਾਂ ਖਿੱਚੀਆਂ ਗਈਆਂ ਪ੍ਰਗਟ ਸਿੰਘ ਦੀਆਂ, ਕਿਉਂਕਿ ਪ੍ਰਗਟ ਸਿੰਘ ਰਾਜਨੀਤੀ ਦੇ ਆਉਣ ਤੋਂ ਪਹਿਲਾਂ ਉਹ ਪੰਜਾਬ ਦੇ ਸਾਬਕਾ ਹਾਕੀ ਦੇ ਖਿਡਾਰੀ ਵੀ ਰਹਿ ਚੁੱਕੇ ਨੇ। ਇੱਕ ਪਾਸੇ ਪ੍ਰਗਟ ਸਿੰਘ ਵੱਲੋਂ ਪੋਲਾਂ ਖੋਲ੍ਹੀਆਂ ਜਾ ਰਹੀਆਂ ਸੀ ਪੰਜਾਬ ਦੇ ਮੰਤਰੀਆਂ ਦੀਆਂ, ਵਿਧਾਇਕਾਂ ਦੀਆਂ, ਲੇਕਿਨ ਦੂਸਰੇ ਪਾਸੇ ਹੁਣ ਵੱਡੀ ਕਾਰਵਾਈ ਕਰਨ ਜਾ ਰਹੀ ਹੈ ਪੰਜਾਬ ਸਰਕਾਰ, ਕਿਉਂਕਿ ਜਦੋਂ ਇਹ ਸਿੱਖਿਆ ਮੰਤਰੀ ਸੀ, ਇਹਨਾਂ ਨੇ ਠੇਕੇ ਦੇ ਉੱਤੇ ਕੰਮ ਕਰਵਾਏ, ਸਾਰਾ ਸਿਸਟਮ ਚਲਾਇਆ ਅਤੇ ਉਹ ਠੇਕੇ ਦੇ ਵਿੱਚ ਕਰੋੜਾਂ ਰੁਪਏ ਦਾ ਘਪਲਾ ਕੀਤਾ। ਉਹ ਇਲਜ਼ਾਮ, ਉਹ ਫਾਈਲਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਕੋਲ ਪਹੁੰਚ ਗਈਆਂ ਨੇ। ਸੂਤਰ ਦੱਸਦੇ ਨੇ ਕਿ ਜਲਦੀ ਤੋਂ ਜਲਦੀ ਕਾਰਵਾਈ ਹੋਵੇਗੀ ਪ੍ਰਗਟ ਸਿੰਘ ਤੇ। ਪ੍ਰਗਟ ਸਿੰਘ ਹੁਣ ਬਿਲਕੁਲ ਤੂੰ ਤੜਕ ਨਹੀਂ ਕਰ ਰਿਹਾ। ਪ੍ਰਗਟ ਸਿੰਘ ਨੇ ਹੁਣ ਇੱਕ ਵਾਰ ਵੀ ਨਿੰਦਿਆ ਜਾਂ ਕੋਈ ਅਜਿਹੀ ਗੱਲ ਨਹੀਂ ਕੀਤੀ ਜਿਸ ਨਾਲ ਬਵਾਲ ਮਚੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਵਿਚਕਾਰ। ਇੱਕ ਵਾਰ ਵੀ ਅਜਿਹੀ ਗੱਲ ਨਹੀਂ ਕੀਤੀ, ਲੇਕਿਨ ਉਹਨਾਂ ਨੇ ਹੁਣ ਬਿਲਕੁਲ ਮੌਨ ਵਰਤੇ ਹੋ ਗਏ ਨੇ, ਬਿਲਕੁਲ ਸੋਸ਼ਲ ਮੀਡੀਆ ਤੋਂ ਗਾਇਬ ਹੋ ਗਏ। ਦੂਸਰੇ ਪਾਸੇ ਜਿਹੜੇ ਚਰਨਜੀਤ ਸਿੰਘ ਚੰਨੀ ਨੇ ਪਹਿਲਾਂ ਹੀ ਖੁਲਾਸਾ ਕਰ ਦਿੱਤਾ ਸੀ ਕਿ ਪ੍ਰਗਟ ਸਿੰਘ ਉੱਤੇ ਕਾਰਵਾਈ ਹੋਵੇਗੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ। ਹਾਲਾਂਕਿ ਹੁਣ ਜਿਹੜੇ ਚਰਨਜੀਤ ਸਿੰਘ ਚੰਨੀ ਨੇ, ਉਹ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਹੱਕ ਵਿੱਚ ਖੜ ਗਏ ਨੇ। ਸੂਤਰਾਂ ਦੇ ਹਵਾਲੇ ਤੋਂ ਜਿਹੜੀਆਂ ਖਬਰਸ ਆ ਰਹੀਆਂ ਨੇ, ਉਹਦੇ ਵਿੱਚ ਇਹ ਦੱਸਿਆ ਜਾ ਰਿਹਾ ਹੈ ਕਿ ਹੁਣ ਅਗਲਾ ਨੰਬਰ Congress ਪਾਰਟੀ ਦੇ ਮੌਜੂਦਾ ਵਿਧਾਇਕ ਪ੍ਰਗਟ ਸਿੰਘ ਦਾ ਹੈ। ਪ੍ਰਗਟ ਸਿੰਘ ਨੇ ਵੀ ਜਾਇਦਾਦ ਜਿਹੜੀ ਹੈ ਆਮਦਨ ਨਾਲੋਂ ਵੱਧ ਰੱਖੀ ਹੋਈ ਹੈ। ਉਹ ਜਾਇਦਾਦ, ਉਹ ਪੈਸੇ ਕਿਵੇਂ ਆਏ, ਉਹ ਕਰੋੜਾਂ ਰੁਪਏ ਕਿਵੇਂ ਕਮਾਇਆ ਗਿਆ, ਜਾਂ ਤਾਂ ਦੇਣਾ ਪਵੇਗਾ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਪ੍ਰਗਟ ਸਿੰਘ ਨੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦਾ ਰੁਖ ਕਰ ਲਿਆ ਹੈ ਕਿ ਮੇਰੇ ਤੋਂ ਕਾਰਵਾਈ ਪਹਿਲਾਂ ਹੋਵੇ, ਉਸ ਲਈ ਮੈਂ ਪਹਿਲਾਂ ਆਪਦਾ ਪ੍ਰਬੰਧ ਕਰਕੇ ਰੱਖਾਂ। ਇਸ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ ਨੇ ਕਿ ਪ੍ਰਗਟ ਸਿੰਘ ਵੀ ਅੰਦਰੋਂ ਅੰਦਰੀ ਚੌਕਸ ਹੋ ਗਏ ਨੇ। ਕਹਿੰਦੇ ਨੇ ਕਿ ਉਹਨਾਂ ਨੇ ਪੰਜਾਬ ਅਤੇ ਹਰਿਆਣਾ ਦਾ ਦਰਵਾਜ਼ਾ ਖੜਕਾਉਣਾ ਜਿਹੜਾ ਹੈ ਜ਼ਰੂਰੀ ਸਮਝਿਆ ਹੈ, ਇਸ ਤੋਂ ਪਹਿਲਾਂ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਉਸ ਉੱਤੇ ਵੱਡੀ ਕਾਰਵਾਈ ਕਰਨ। ਧੰਨਵਾਦ।